ਲੋਕ ਸਭਾ ਚੋਣਾਂ ਦੇ ਦੌਰਾਨ ਅੰਮ੍ਰਿਤਸਰ ਦੀ ਸੀਟ ਹੌਟ ਸੀਟ ਬਣੀ ਹੋਈ ਸੀ। ਜੀ ਹਾਂ, ਇਸ ਸੀਟ ਤੇ ਵੱਖ-ਵੱਖ ਉਮੀਦਵਾਰਾਂ ਵਿਚਾਲੇ ਫਸਵਾਂ ਮੁਕਾਬਲਾ ਦਿਖਾਈ ਦਿੱਤਾ ਸੀ, ਪਰ ਆਖਿਰ ਦੇ ਵਿੱਚ ਕਾਂਗਰਸ ਦੇ ਉਮੀਦਵਾਰ ਨੇ ਇਸ ਸੀਟ ਨੂੰ ਆਪਣੇ ਨਾਮ ਕੀਤਾ। ਤੇ ਤੁਹਾਨੂੰ ਦੱਸ ਦਈਏ ਕਿ ਹੁਣ ਹਾਰਨ ਤੋਂ ਬਾਅਦ ਤਰਨਜੀਤ ਸਿੰਘ ਸੰਧੂ ਨੇ ਵੀ ਪ੍ਰੈਸ ਕਾਨਫਰੰਸ ਕੀਤੀ ਸੀ। ਤੁਹਾਨੂੰ ਦੱਸ ਦਈਏ ਕਿ ਪ੍ਰੈਸ ਕਾਨਫਰੰਸ ਕਰਨ ਤੇ ਉਹਨਾਂ ਨੇ ਸ਼ਾਂਤੀਪੂਰਵਕ ਚੋਣਾਂ ਨੂੰ ਨੇਪਰੇ ਚਾੜ੍ਹਨ ਦੇ ਲਈ ਸਾਰਿਆਂ ਦਾ ਧੰਨਵਾਦ ਕੀਤਾ। ਉਹਨਾਂ ਨੇ ਭਾਜਪਾ ਵਰਕਰਾਂ ਦੀ ਸਖਤ ਗਰਮੀ ਦੇ ਬਾਵਜੂਦ ਉਹਨਾਂ ਦੀ ਮਿਹਨਤ ਅਤੇ ਲੋਕਾਂ ਵੱਲੋਂ ਦਿੱਤੇ ਸਹਿਯੋਗ ਦੇ ਲਈ ਧੰਨਵਾਦ ਕੀਤਾ। ਉਹਨਾਂ ਨੇ ਪ੍ਰੈਸ ਕਾਨਫਰੰਸ ਦੌਰਾਨ ਕਿਹਾ ਕਿ ਪਾਰਟੀ ਨੇ ਜਿੱਤ ਲਈ ਪੂਰੀ ਕੋਸ਼ਿਸ਼ ਕੀਤੀ, ਅਸੀਂ ਜਿੱਤ ਦੇ ਬਹੁਤ ਨੇੜੇ ਸੀ। ਉਹਨਾਂ ਨੇ ਇਸ ਗੱਲ ਤੇ ਵੀ ਤਸੱਲੀ ਜਤਾਈ ਕਿ ਪੰਜਾਬ ਦੇ ਵਿੱਚ ਭਾਜਪਾ ਦਾ ਵੋਟ ਬੈਂਕ ਤਗੜਾ ਹੋ ਰਿਹਾ ਹੈ। ਕੀ ਕੁਝ ਕਿਹਾ ਉਹਨਾਂ ਨੇ, ਆਓ ਸੁਣਦੇ ਹਾਂ।
ਸੋ ਤੁਹਾਡੇ ਸਾਰਿਆਂ ਨੂੰ ਸਮੁੰਦਰੀ ਹਾਊਸ 'ਚ ਜੀ ਆਇਆਂ। ਤੁਸੀਂ ਦੇਖਿਆ ਕਿ ਅੰਮ੍ਰਿਤਸਰ ਦੀ ਇਲੈਕਸ਼ਨ ਕੰਪਲੀਟ ਹੋਈ ਆ ਤੇ ਇੱਥੋਂ ਦੇ ਇਲੈਕਟੋਰੇਟ ਨੇ ਆਪਣਾ ਡਿਸੀਜਨ ਦਿੱਤਾ ਆ ਤੇ ਮੈਂ ਸਾਰੇ ਵੋਟਰਾਂ ਨੂੰ ਤੇ ਅੰਮ੍ਰਿਤਸਰੀਆਂ ਨੂੰ ਧੰਨਵਾਦ ਦਿੰਦਾ ਆ ਕਿ ਅਸੀਂ ਸਾਰਿਆਂ ਨੇ ਮਿਲ ਕੇ ਪੀਸਫੁਲ ਇਲੈਕਸ਼ਨ ਕੀਤੀ ਆ ਤੇ 2,06,000 ਪਲੱਸ ਲੋਕਾਂ ਨੇ ਮੇਰੇ ਲਈ ਵੀ ਵੋਟ ਕੀਤੀ ਔਰ ਬਾਕੀਆਂ ਲਈ ਵੀ। ਤੇ ਮੈਂ ਖਾਸ ਤੌਰ ਤੇ ਆਪਣੇ ਕਾਰਿਆਕਰਤਾ ਤੇ ਹੋਰ ਜਿਹੜੇ ਸਪੋਰਟਰ ਸੀ, ਜਿਨ੍ਹਾਂ ਨੇ ਦਿਨ ਰਾਤ ਮਿਹਨਤ ਕੀਤੀ ਤੇ ਗਰਮੀਆਂ 'ਚ ਡਟ ਕੇ ਸਾਥ ਦਿੱਤਾ। ਤੁਸੀਂ ਦੇਖਿਆ ਕਿ ਜਿਹੜਾ ਸਾਡਾ ਕਲੀਅਰ ਏਜੰਡਾ ਸੀਗਾ, ਉਹ ਕਾਫੀ ਲੋਕਾਂ ਤੱਕ ਪਹੁੰਚਿਆ ਤੇ ਮੇਰੀ ਕਮਿਟਮੈਂਟ ਉਸ ਏਜੰਡੇ 'ਚ ਹੈਗੀ ਆ ਤੇ ਮੈਂ ਆਪਣੇ ਘਰ ਸਮੁੰਦਰੀ ਹਾਊਸ ਅੰਮ੍ਰਿਤਸਰ 'ਚ ਹੀ ਰਹਿਣਾ ਆ ਤੇ ਅੰਮ੍ਰਿਤਸਰ ਲਈ ਖਾਸ ਤੌਰ ਤੇ ਵਿਕਸਿਤ ਅੰਮ੍ਰਿਤਸਰ, ਅੰਮ੍ਰਿਤਸਰ ਦੀ ਪ੍ਰਗਤੀ ਲਈ ਜੋ ਵੀ ਜਿਸ ਤਰ੍ਹਾਂ ਵੀ ਮੈਂ ਹੈਲਪ ਕਰ ਸਕਾਂਗਾ, ਮੈਂ ਕਰਾਂਗਾ।
ਸੰਧੂ ਸਾਹਿਬ, ਕਮੀ ਕਿੱਥੇ ਰਹਿ ਗਈ ਹੈ?
ਕਮੀ ਥੋੜੀ ਕਿੱਥੇ ਰਹਿ ਗਈ?
ਪਰ ਇੱਕ ਗੱਲ ਜ਼ਰੂਰ ਦੇਖੀ ਗਈ ਹੈ ਕਿ ਪਹਿਲੋਂ ਹਰਦੀਪ ਸਿੰਘ ਪੁਰੀ ਤੋਂ ਚੋਣ ਲੜੇ, ਪਰ ਸਭ ਤੋਂ ਵੱਧ VOTING ਜਿਹੜੀ ਹੈ ਤੁਹਾਨੂੰ ਤੁਸੀਂ ਲਈ ਹੈ, ਬਹੁਤ ਜ਼ਿਆਦਾ ਵੋਟ ਤੁਹਾਨੂੰ ਪਈ ਹੈ ਐਜ਼ ਅ ਬੀਜੇਪੀ ਦੇ ਵਿੱਚ। ਕਦੀ ਅੰਮ੍ਰਿਤਸਰ 'ਚ ਇੰਨੀ ਵੋਟ ਨਹੀਂ ਪਈ। ਤੁਹਾਨੂੰ ਕੀ ਲੱਗਦਾ ਹੈ, ਐਜ਼ ਅ ਤੁਸੀਂ ਵੀ ਅਬਜ਼ਰਵ ਕੀਤਾ ਹੋਵੇਗਾ ਕਿ ਕਮੀ ਕਿੱਥੇ ਰਹਿ ਗਈ ਹੈ, ਕਿੱਥੇ ਕੁ ਲੋਕਾਂ ਤੱਕ ਤੁਹਾਡੀ ਗੱਲ ਨਹੀਂ ਪਹੁੰਚ ਸਕੀ?
ਦੇਖੋ, ਮੇਰੇ ਤੋਂ ਤਾਂ ਤੁਸੀਂ ਕਿਤੇ ਜ਼ਿਆਦਾ ਐਕਸਪਰਟ ਹੋ, ਤੁਹਾਨੂੰ ਇੱਥੋਂ ਦੀ ਪੋਲਿਟਿਕਸ ਦਾ ਪਤਾ, ਕਮੀ ਕਿੱਥੇ ਰਹਿ ਗਈ, ਵਾਧਾ ਕਿੱਥੇ ਹੋਇਆ।
ਹੂੰ ਹੂੰ
ਲੇਕਿਨ ਇਹ ਗੱਲ ਜ਼ਰੂਰ ਹੈਗੀ ਆ ਕਿ ਐਤਕਾਂ ਖਾਸ ਤੌਰ ਤੇ ਪਿਛਲੇ ਤਿੰਨ ਪਾਰਲੀਮੈਂਟਰੀ ਇਲੈਕਸ਼ਨਾਂ 'ਚ ਜਿਹੜੀ ਪਰਸੈਂਟੇਜ ਹਰ ਵਾਰੀ ਕਮ ਸੇ ਕਮ 50% ਪਲੱਸ ਤੋਂ ਜਿੱਤਦੇ ਰਹੇ ਨੇ, ਐਤਕਾਂ ਕਾਫੀ ਕਲੋਜ਼ ਆ ਗਿਆ ਸੀ ਤੇ ਟਾਈਮ ਜਿੰਨਾ ਵੀ ਹੋਵੇ ਘੱਟ ਲੱਗਦਾ ਔਰ ਆਊਟਰੀਚ ਕਰਨ ਲਈ ਟਾਈਮ ਤਾਂ ਲੱਗਦਾ ਹੀ ਆ, ਆਪਣੇ ਮੈਸੇਜ ਪਹੁੰਚਣ ਲਈ ਵੀ ਟਾਈਮ ਲੱਗਦਾ ਆ। ਤੇ ਮੈਂ ਤਾਂ ਪੂਰੀ ਕੋਸ਼ਿਸ਼ ਕੀਤੀ, ਆਪਣੀ ਵਿਜ਼ਨ ਵੀ ਦੱਸੀ, ਤੁਹਾਨੂੰ ਵੀ ਸ਼ੇਅਰ ਕੀਤੀ, ਤੁਹਾਡੇ ਮਾਧਿਅਮ ਥਾਣੀ ਜਾਏਗੀ, ਲੇਕਿਨ ਮੇਰਾ ਖਿਆਲ ਤੁਹਾਡੀਆਂ ਵੀ ਪ੍ਰੈਡਿਕਸ਼ਨਾਂ ਥੋੜ੍ਹੀਆਂ ਜਿਹੀਆਂ ਰੋਂਗ ਹੋ ਗਈਆਂ ਤੇ ਰਿਜ਼ਲਟ ਕਾਫੀ ਕਲੋਜ਼ ਸੀਗਾ। ਮੈਂ ਇੱਕ ਕਿਸੇ ਮੀਡੀਆ ਵਾਲੇ ਨੇ ਕਿਹਾ ਕਿ ਬੜਾ ਫਰਕ ਸੀ, ਮੇਰਾ ਖਿਆਲ ਜ਼ਿਆਦਾ ਫਰਕ ਨਹੀਂ ਸੀਗਾ, ਆਪਾਂ ਸਾਰੇ ਹੀ 2 ਲੱਖ ਵਿੱਚ ਹੀ ਸੀਗੇ।
ਘੱਟ ਫਰਕ ਸੀਗਾ ਉਹਦੇ ਨਾਲ। ਹੂੰ ਹੂੰ ਕਿਸਾਨਾਂ ਦਾ ਕਿੱਡਾ?
ਸੰਧੂ ਸਾਹਿਬ, ਕੀ ਲੱਗਦਾ ਤੁਹਾਨੂੰ ਕਿ ਅਕਾਲੀ ਬੀਜੇਪੀ ਗੱਠਜੋੜ ਹੁੰਦਾ ਤਾਂ ਅੱਜ ਨਤੀਜੇ ਹੋਰ ਹੁੰਦੇ?
ਦੇਖੋ, ਉਹ ਤਾਂ ਮੈਂ ਤੁਹਾਨੂੰ ਕਿਹਾ ਕਿ ਤੁਸੀਂ ਮੇਰੇ ਤੋਂ ਕਿਤੇ ਸੂਝਵਾਨ ਹੋ, ਸਮਝਦਾਰ ਹੋ, ਐਨਾਲਿਸਟ ਹੋ।
ਨਹੀਂ, ਅਸੀਂ ਤਾਂ ਸਮਝਦਾਰ ਹੈਗੇ, ਪਰ ਤੁਸੀਂ
ਨਹੀਂ ਨਹੀਂ
ਤੁਸੀਂ ਦੱਸੋ
ਵੱਧ ਸਮਝਦਾਰ ਹੋ।
ਨਹੀਂ ਨਹੀਂ ਬਈ,
ਜੇਕਰ ਅੱਜ
ਤੁਹਾਡਾ ਪੋਲੀਟੀਕਲ ਕਰੀਅਰ ਬਹੁਤ ਜ਼ਿਆਦਾ ਹੈ ਜੀ ਹਾਲੇ ਤੁਸੀਂ।
ਮੈਨੂੰ ਤਾਂ ਤੁਸੀਂ ਕਹਿੰਦੇ ਹੋ ਬਾਰ-ਬਾਰ, ਤੁਸੀਂ ਕਹਿੰਦੇ ਪੈਰਾਸ਼ੂਟ ਥਾਣੀ ਆਇਆ ਇੱਥੇ।
ਨਹੀਂ, ਅਸੀਂ ਨਹੀਂ ਕਹਿੰਦੇ ਜੀ, ਪੰਜਾਬ ਦੇ ਲੋਕ
ਹੈਂ, ਚਲੋ
ਤੁਸੀਂ ਦੱਸੋ ਸਰ।
ਕਹਿੰਦੇ, ਤੁਹਾਡੇ ਵਿਰੋਧੀ ਕਹਿੰਦੇ ਆ ਜੀ, ਲੋਕ ਵਿਰੋਧੀ ਤੁਹਾਡੇ ਕਹਿੰਦੇ ਆ ਜੀ।
ਪੰਜਾਬ ਦੇ ਲੋਕ ਕਹਿੰਦੇ ਸੀ, ਬੱਲੇ ਬੱਲੇ, ਮੈਂ ਤਾਂ ਪੰਜਾਬ ਦੇ ਲੋਕਾਂ ਨੂੰ ਜੀ ਫਿਰ ਤਾਂ 2 ਲੱਖ ਪਲੱਸ ਨੇ ਵੋਟ ਪਾਈ। ਤੁਸੀਂ ਆਪ ਹਿਸਾਬ ਲਗਾਓ, ਸਟੈਟਿਸਟਿਕਸ ਦੇਖੋ, ਆਪਾਂ ਸਟੈਟਿਸਟਿਕ ਨਾਲ ਗੱਲ ਕਰੀਏ, ਆਪਾਂ ਐਵੇਂ ਸਪੈਕੂਲੇਟਿਵ ਗੱਲ ਕਰੀਏ, ਤੇ ਅਗਰ ਉਹ ਐਡੀਸ਼ਨ ਹੁੰਦੀ ਐਤਕਾਂ ਤੇ ਕੀ ਫਰਕ ਪੈਂਦਾ ਸੀ?
ਹੂੰ ਜੀ। ਹੂੰ
ਪੈਂਦਾ ਸੀ ਕਿ ਨਹੀਂ? ਤਾਂ ਉਹਦੇ ਤੋਂ ਤੁਸੀਂ ਖੁਦ ਐਨਾਲਿਸਿਸ ਕਰੋ। ਮੈਂ ਜੋ ਤੁਹਾਨੂੰ ਐਨਾਲਿਸਿਸ ਕਰਕੇ ਦੱਸਾਂ ਕਿ ਭਾਈ ਆਹ ਆ, ਤੁਸੀਂ ਤਾਂ ਹੀ ਮੈਂ ਕਿਹਾ ਕਿ ਤੁਸੀਂ ਸੂਝਵਾਨ ਹੋ, ਖੁਦ ਦੇਖ ਸਕਦੇ ਹੋ ਕਿ ਉਹ ਕਨਕਲੂਜਨ ਉਹ ਤੋਂ ਡਰਾ ਕਰੋ।
ਸੰਧੂ ਸਾਹਿਬ, ਤੁਹਾਨੂੰ ਨਹੀਂ ਲੱਗਦਾ ਕਿ ਚਲੋ ਤੁਸੀਂ ਸੇਵਾ ਦੇ ਵਿੱਚ ਸੀਗੇ ਹਨਾ, ਜਦੋਂ ਤੁਸੀਂ ਸੇਵਾ ਮੁਕਤ ਹੋਏ ਉਸ ਤੋਂ ਬਾਅਦ ਆਏ, ਤੁਹਾਨੂੰ ਲੱਗਦਾ ਨਹੀਂ ਕਿ ਇਹੋ ਹੀ ਜੇ ਕਿਤੇ ਸਾਲ ਸਮਾਂ ਪਹਿਲਾਂ ਜਾਂ ਹੋਰ ਸਮਾਂ ਦਿੱਤਾ ਹੁੰਦਾ ਤੇ ਅੰਮ੍ਰਿਤਸਰ ਦੇ ਲੋਕਾਂ ਨਾਲ ਜ਼ਿਆਦਾ ਕਨੈਕਟ ਕਰ ਪਾਉਂਦੇ?
ਦੇਖੋ, ਇਸ ਤਰ੍ਹਾਂ ਆ ਕਿ ਮੈਂ ਆਪਣੀ ਪ੍ਰਾਈਵੇਟ ਸੇਵਾ ਤਾਂ ਕਰਦਾ ਨਹੀਂ ਸੀ, ਭਾਰਤ ਸਰਕਾਰ ਦੀ ਸੇਵਾ ਕਰਦਾ ਸੀ।
ਜੀ।
ਜਦੋਂ ਕੋਵਿਡ ਹੋਇਆ, ਭਾਰਤ ਦੇ ਬੱਚੇ ਆਏ, ਉਹ 'ਚ ਅੰਮ੍ਰਿਤਸਰ ਦੇ ਵੀ ਬੱਚੇ ਆਏ, ਤੇ ਮੈਂ ਤੇ ਉਦੋਂ ਹੀ ਛੱਡੀ ਜਦੋਂ ਤੁਸੀਂ ਜਿਸ ਤਰ੍ਹਾਂ ਕਿਹਾ ਸੇਵਾ ਮੁਕਤ ਹੋਇਆ, ਤੇ ਉਦੋਂ ਜਿੰਨੀ ਓਪਨਿੰਗ ਮਿਲੀ। ਤੁਹਾਡੀ ਗੱਲ ਬਿਲਕੁਲ ਸਹੀ ਆ, ਟਾਈਮ ਜਿੰਨਾ ਮਿਲ ਜਾਵੇ ਇੰਟਰੈਕਸ਼ਨ ਕਰਨ ਲਈ ਉਨਾ ਹੀ ਵਧੀਆ ਰਹਿੰਦਾ ਆ।
ਚਲੋ
ਲੇਕਿਨ ਮੈਂ ਕਿਤੇ ਜਾਣ ਵਾਲਾ ਨਹੀਂ, ਇੱਥੇ ਹੀ ਹਾਂ, ਠੀਕ ਹੈ ਨਾ ਜੀ?
ਜੀ, ਕਿਉਂਕਿ ਸੈਂਟਰ 'ਚ ਸਰਕਾਰ ਜਿਵੇਂ ਬਣ ਗਈ ਬੀਜੇਪੀ ਦੀ, ਹੁਣ ਤੁਸੀਂ ਉਹਨਾਂ ਮੁੱਦਿਆਂ ਦੇ ਉੱਤੇ ਲਗਾਤਾਰ ਲੋਕਾਂ ਦੇ ਜਿਹੜੇ ਮਸਲੇ ਹੱਲ।
ਇੱਕ ਕਿਉਂਕਿ ਵੀਐਫਐਸ ਦੀ ਤੁਸੀਂ ਗੱਲ ਕੀਤੀ ਸੀਗੀ ਅੰਮ੍ਰਿਤਸਰ 'ਚ ਖੋਲ੍ਹਣ ਦੀ, ਕਿਉਂਕਿ ਕਿਹਾ ਇਹ ਜਾ ਰਿਹਾ ਹੈ ਸੰਧੂ ਸਾਹਿਬ, ਜਿਹੜੀ ਐਕਚੁਅਲ ਅੱਜ ਦੀ ਵੀ ਗੱਲ ਹੈਗੀ ਹੈ, ਸਾਰੇ ਮੇਰੇ ਸਹਿਯੋਗੀ ਇੱਥੇ ਖੜੇ ਨੇ, ਉਹ ਵੀ ਇਹ ਗੱਲ ਨਾਲ ਸਹਿਮਤ ਹੋਣਗੇ।
ਹਾਂ।
ਪੰਜਾਬ ਦੀ, ਅੰਮ੍ਰਿਤਸਰ ਦੀ ਆਬੋ ਹਵਾ ਇਸ ਟਾਈਮ ਇਹ ਕਹਿ ਰਹੀ ਹੈ ਕਿ ਬੀਜੇਪੀ ਦੀ ਸਰਕਾਰ ਉੱਪਰ ਬਣਨ ਜਾ ਰਹੀ ਹੈ ਤੇ ਜਿਹੜੇ ਤਰਨਜੀਤ ਸਿੰਘ ਸੰਧੂ ਨੇ, ਇਹ ਕੇਂਦਰ ਦੇ ਵਿੱਚ ਫੋਰਨ ਮਿਨਿਸਟਰ ਹੋਣਗੇ। ਜੇਕਰ ਤੁਹਾਨੂੰ ਅਜਿਹੀ ਜ਼ਿੰਮੇਵਾਰੀ ਮਿਲਦੀ ਹੈ ਤਾਂ ਕੀ ਪੰਜਾਬ ਦੀ, ਕੀ ਅੰਮ੍ਰਿਤਸਰ ਦੀ ਪਹਿਲੇ ਪਹਿਲ ਦੇ ਆਧਾਰ ਤੇ ਤੁਸੀਂ ਤਰੱਕੀ ਕਰੋਗੇ? ਵੀਐਫਐਸ ਇੱਥੇ ਖੋਲੋਗੇ ਜਿੰਨੇ ਤੁਸੀਂ ਵਾਅਦੇ ਕੀਤੇ ਸੀਗੇ?
ਦੇਖੋ, ਪਹਿਲੀ ਗੱਲ, ਕੈਬਨਿਟ ਬਣਾਉਣਾ ਪ੍ਰਾਈਮ ਮਿਨਿਸਟਰ ਦਾ ਪ੍ਰੋਗੇਟਿਵ ਹੈ ਤੇ ਤੁਹਾਨੂੰ ਜ਼ਿਆਦਾ ਖਬਰ ਹੈ, ਮੈਨੂੰ ਤਾਂ ਕੋਈ ਇਹੋ ਜਿਹੀ ਖਬਰ ਨਹੀਂ ਹੈ।
ਕਿਉਂਕਿ ਹਾਰਨ ਵਾਲਿਆਂ ਨੂੰ ਕੇਂਦਰੀ ਮੰਤਰੀ
ਲੇਕਿਨ ਮੇਰੀ ਯਾਰ ਫਿਰ ਮੈਂ ਕਿਹਾ ਨਾ ਤੁਹਾਨੂੰ ਜ਼ਿਆਦਾ ਖਬਰ ਹੈ, ਹੋ ਸਕਦਾ ਤੁਹਾਡਾ ਸਿੱਧਾ ਕਨੈਕਸ਼ਨ ਹੋਵੇ ਪ੍ਰਾਈਮ ਮਿਨਿਸਟਰ ਨਾਲ, ਠੀਕ ਹੈ ਨਾ?
ਜੀ ਜੀ ਨਹੀਂ, ਸਾਡਾ ਸਾਰਿਆਂ ਨਾਲ ਹੈ ਜੀ, ਸਾਡਾ ਹੈਗਾ ਜੀ, ਸਾਡਾ ਹੈਗਾ ਜੀ, ਪੀਐਮ ਆਫਿਸ, ਸੀਐਮ ਆਫਿਸ ਸਾਰੇ ਪਾਸੇ ਹੈ।
ਇਹ ਤਾਂ ਉਹ ਇੱਕ ਮਿੰਟ, ਇੱਕ ਮੇਰੀ ਮੈਂ ਤੁਹਾਨੂੰ ਚਲੋ ਮੇਰੀ ਗਾਂਹ ਤੇ ਗੱਲ ਸੁਣ ਲਓ ਯਾਰ।
ਜੀ ਜੀ ਜੀ
ਮੈਂ ਮੰਤਰੀ ਹੋਵਾਂ ਨਾ ਹੋਵਾਂ, ਐਮਪੀ ਹੋਵਾਂ ਨਾ ਹੋਵਾਂ, ਅੰਮ੍ਰਿਤਸਰ ਨਾਲ ਮੈਂ ਜੁੜਿਆ ਆ। ਤੁਸੀਂ ਕਿਹਾ ਵਾਅਦੇ, ਮੈਂ ਇੱਕ ਵਿਜ਼ਨ ਡਾਕੂਮੈਂਟ ਦਿੱਤਾ।
ਜੀ।
ਦੇਖੋ, ਉਹ ਪਾਰਲੀਮੈਂਟ ਇਲੈਕਸ਼ਨ ਲਈ ਇੱਕ ਵਿਜ਼ਨ ਡਾਕੂਮੈਂਟ ਦਿੱਤਾ ਸੀ, ਮੈਂ ਕਿਸੇ ਤੇ ਨਹੀਂ ਕਿਹਾ।
ਹੂੰ
ਜਦੋਂ ਬੰਦਾ ਐਮਪੀ ਹੁੰਦਾ ਆ, ਉਹਦਾ ਸਟੇਟਸ ਹੋਰ ਹੁੰਦਾ ਆ, ਉਹਦੀ ਪੋਜੀਸ਼ਨ ਹੋਰ ਹੁੰਦੀ ਆ। ਲੇਕਿਨ ਜਿਹੜਾ ਵੀ ਤੁਸੀਂ ਕਹਿ ਰਹੇ ਹੋ, ਮੈਂ ਆਪਣਾ ਪੂਰਾ ਜ਼ੋਰ ਲਗਾਵਾਂਗਾ, ਜਿਸ ਤਰ੍ਹਾਂ ਆਪਾਂ ਕਹਿੰਦੇ ਨਾ ਅੰਗਰੇਜ਼ੀ 'ਚ, to best of my ability, ਠੀਕ ਹੈ ਨਾ?
ਹੂੰ
ਮੈਂ ਆਪਣਾ ਪੂਰਾ ਜ਼ੋਰ ਲਗਾਵਾਂਗਾ ਕਿ ਜੋ ਵੀ ਅੰਮ੍ਰਿਤਸਰ ਦੀ ਬਿਹਤਰੀ ਲਈ ਕਰ ਸਕਦੇ ਹਾਂ, ਜ਼ਰੂਰ ਕਰਾਂਗੇ।
ਸੰਧੂ ਸਾਹਿਬ,
ਤੇ ਉਹਦੇ ਤੋਂ ਮੈਂ ਨਹੀਂ ਤੁਹਾਨੂੰ ਗਾਰੰਟੀ ਦੇ ਸਕਦਾ ਬਈ ਗਾਂਹ ਡਿਸੀਜਨ ਮੇਕਰ ਤਾਂ ਹੋਰ ਹੁੰਦਾ ਨਾ।
ਹੂੰ
ਤੇ ਬਾਕੀ ਜੋ ਵੀ ਜਿਸ ਤਰ੍ਹਾਂ ਵੀ ਮੈਂ ਸੇਵਾ ਕੀਤੀ, ਮੈਂ ਤੇ ਇੱਥੇ ਅੰਮ੍ਰਿਤਸਰ ਜਿਸ ਤਰ੍ਹਾਂ ਮੇਰੇ ਪਰਿਵਾਰ ਨੇ ਸੇਵਾ ਕੀਤੀ, ਮੈਂ ਸੇਵਾ ਕਰਨ ਆਇਆ, ਮੈਨੂੰ ਕੋਈ ਭੁਲੇਖਾ ਨਹੀਂ ਹੈਗਾ। ਮੈਂ ਮੰਤਰੀ ਹੋਵਾਂ ਨਾ ਹੋਵਾਂ, ਐਮਪੀ ਹੋਵਾਂ ਨਾ ਹੋਵਾਂ, ਜਿੱਥੇ ਮੈਂ ਅੰਮ੍ਰਿਤਸਰ ਲਈ ਕੁਛ ਕਰ ਸਕਦਾ ਆ, ਮੈਂ ਜ਼ਰੂਰ ਕਰਾਂਗਾ।
ਸੰਧੂ ਸਾਹਿਬ, ਐਕਟੀਵਿਟੀਜ਼ ਤੁਹਾਡੀਆਂ ਆਪਣੇ ਆਫਿਸ ਤੋਂ ਚੱਲਣਗੀਆਂ ਇੱਥੋਂ ਘਰੋਂ ਜਾਂ ਬੀਜੇਪੀ ਆਫਿਸ ਤੋਂ? ਕਿਉਂਕਿ ਹਰਦੀਪ ਪੁਰੀ ਸਾਹਿਬ ਨੂੰ ਵੀ 3.5 ਲੱਖ ਦੇ ਕਰੀਬ ਵੋਟਾਂ ਪਈਆਂ ਸਨ, ਬਾਅਦ ਚੋਂ ਉਹਨਾਂ ਨੇ
ਉਹ ਤੇ ਆਏ ਹੀ ਨਹੀਂ ਬਾਅਦ
ਉਹ
ਅੰਮ੍ਰਿਤਸਰ ਦਾ ਸਾਥ
ਚ, ਸਿੱਧੀ ਗੱਲ।
ਤੁਸੀਂ ਇੱਕ ਮਿੰਟ ਮੇਰੀ ਗੱਲ ਕਰ ਰਹੇ ਹੋਗੇ ਤੁਸੀਂ ਬਾਰ-ਬਾਰ।
ਨਹੀਂ ਸਰ, ਮੈਂ ਤੁਹਾਨੂੰ ਨਹੀਂ, ਮੈਂ ਸਰ ਸਵਾਲ ਤਾਂ ਪੂਰਾ ਹੋ ਲੈਣ ਦਿਓ ਨਾ
ਚਲੋ
ਨਹੀਂ, ਸਵਾਲ ਪੂਰਾ ਹੋਣੇ ਦਿਓ ਜੀ, ਉਹ ਬਾਅਦ 'ਚ
ਸਮੁੰਦਰੀ ਸਾਹਿਬ, ਸਵਾਲ।
ਨਹੀਂ, ਫਿਰ ਗੱਲ
ਆਏ ਨਹੀਂ ਨਾ ਇੱਥੇ।
ਸਰ, ਮੇਰਾ ਮਾਈ ਕੁਐਸਚਨ is, ਉਹਨਾਂ ਨੂੰ ਵੀ 3.5 ਲੱਖ ਲੋਕਾਂ ਵੋਟ ਪਾਈ, ਤੁਹਾਨੂੰ ਵੀ 2 ਲੱਖ ਪਲੱਸ ਵੋਟ ਪਈ ਜਿਵੇਂ ਤੁਸੀਂ ਕਹਿ ਰਹੇ ਹੋ। ਉਹਨਾਂ ਲੋਕਾਂ ਨੂੰ ਜੇ ਸਮੁੰਦਰੀ ਸਾਹਿਬ ਦੀ ਲੋੜ ਹੈ ਤੇ ਕਿੱਥੇ ਸੰਪਰਕ ਕਰਨਗੇ ਲੋਕ ਤੁਹਾਨੂੰ?
ਸਮੁੰਦਰੀ ਹਾਊਸ, ਤੁਹਾਨੂੰ ਪਤਾ ਟੋਲ ਫ੍ਰੀ ਨੰਬਰ ਵੀ ਹੈਗਾ ਜੇ, ਉਹ ਐਡਵਰਟਾਈਜ਼ ਹੋਇਆ ਹੈ, ਸੋਸ਼ਲ ਮੀਡੀਆ 'ਤੇ ਵੀ ਆਇਆ ਹੈ, 24 ਘੰਟੇ ਵੀ ਉਹ ਹੈਗਾ, ਮੈਂ ਵੀ ਇੱਥੇ ਹੈਗਾ, ਠੀਕ ਹੈ ਨਾ?
ਹੂੰ
ਲੇਕਿਨ ਇਹ ਮੈਨੂੰ ਦੱਸੋ ਕਿ ਤੁਸੀਂ ਕਦੀ ਨਹੀਂ ਅੰਮ੍ਰਿਤਸਰ ਤੋਂ ਬਾਹਰ ਜਾਂਦੇ? ਤੁਹਾਡਾ ਵੀ ਹੱਕ ਹੈਗਾ ਕਿ ਕਦੀ, ਹੋਲਡ ਔਨ, ਹੋਲਡ ਔਨ, ਆਪਣੇ ਘਰ ਚੋਂ ਵੀ ਕਦੀ 4-5 ਦਿਨ ਤੇ ਬੰਦਾ ਚਲਾ ਜਾਂਦਾ ਨਾ, ਜਾ ਸਕਦਾ।
ਜਾ ਸਕਦਾ ਕਿ ਨਹੀਂ?
ਸਰ, ਤੁਸੀਂ 15 ਦਿਨ ਜਾਓ ਮਹੀਨੇ 'ਚ, ਮੇਰਾ ਸਾਡਾ ਉਹ ਪ੍ਰੈਸ਼ਰ ਵੀ ਨਹੀਂ ਹੈ ਜੀ।
ਮੈਂ ਤੁਹਾਨੂੰ ਹੋਈ ਸੋ ਮੈਂ ਆਪਣੇ ਘਰ 'ਚ ਰਵਾਂਗਾ, ਲੇਕਿਨ ਮੈਂ 4 ਦਿਨ ਬਾਹਰ ਕਿਤੇ ਕਰ ਗਿਆ, ਫਰਜ਼ ਕਰੋ ਚੰਡੀਗੜ੍ਹ ਗਿਆ, ਤੁਸੀਂ ਰੌਲਾ ਪਾ ਦਿਓਗੇ ਉਹ ਭੱਜ ਗਿਆ, ਭੱਜ ਗਿਆ।
You can go, you can go. ਨਹੀਂ ਸਰ, ਤੁਹਾਡੀ ਇਹ ਤੁਸੀਂ ਲੱਗਦਾ ਤੁਸੀਂ
ਮੈਂ ਨਹੀਂ ਭੱਜਣਾ, ਮੈਂ ਇੱਥੇ ਹੀ ਹਾਂ।
ਚਲੋ, ਆਖਰੀ ਸਵਾਲ ਕਰਕੇ ਅਸੀਂ ਪ੍ਰੈਸ ਕਾਨਫਰੰਸ ਸਮਾਪਤ ਕਰਦੇ ਹਾਂ।
ਸਾਹਿਬ ਇਹ ਪ੍ਰਸੈਪਸ਼ਨ ਬਣਾ ਲਈ ਹੈ ਜੀ।
ਆਖਰੀ ਸਵਾਲ ਇਹ ਹੈ, ਤੁਸੀਂ ਕਿਹਾ ਕਿ ਮੇਰਾ ਸਮੁੰਦਰੀ ਹਾਊਸ ਹੈਗਾ, ਮੈਂ ਇੱਥੋਂ ਜਾਣ ਵਾਲਾ ਨਹੀਂ।
ਬੜਾ ਵਧੀਆ ਸਵਾਲ ਹੈ।
ਨਾਰਥ ਚੋਂ ਸਭ ਤੋਂ ਵੱਧ ਬੀਜੇਪੀ ਨੂੰ ਵੋਟ ਪਈ ਹੈ, ਤੁਹਾਡਾ ਘਰ ਨਾਰਥ ਦੇ ਵਿੱਚ ਆ, ਮੰਨ ਕੇ ਚੱਲੀਏ ਕਿ ਨਾਰਥ ਤੇ ਕਬਜ਼ਾ ਹੋ ਚੁੱਕਿਆ ਹੁਣ ਤਰਨਜੀਤ ਸਿੰਘ ਸੰਧੂ ਦਾ ਬੀਜੇਪੀ ਵੱਲੋਂ?
ਕਹਿਣ ਤੋਂ ਭਾਵ ਕਿ ਸਟੇਟ ਪੋਲਿਟਿਕਸ 'ਚ ਆ ਸਕਦੇ?
ਦੇਖੋ,
ਸਟੇਟ ਪੋਲਿਟਿਕਸ ਆਉਂਗੇ 2027 ਦੇ ਵਿੱਚ?
ਹਾਂ
ਨਹੀਂ ਨਹੀਂ, ਅੱਛਾ, ਆਹ ਤੁਹਾਡਾ ਸਵਾਲ ਸੀਗਾ।
ਕਿਉਂਕਿ ਹੁਣ ਤਾਂ ਸਮਾਂ ਬਹੁਤ ਜ਼ਿਆਦਾ। ਹਾਂਜੀ,
ਹਾਂ,
ਮੈਂ ਪਹਿਲਾਂ ਸਮਝਿਆ ਤੁਸੀਂ ਏਰੀਆ ਦੀ ਗੱਲ ਕਰ ਰਹੇ ਹੋ।
ਨਹੀਂ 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 ਨਹੀਂ,
ਸਟੇਟ ਪੋਲਿਟਿਕਸ ਦੇ ਵਿੱਚ।
ਦੇਖੋ
ਕਿਉਂਕਿ ਹੁਣ ਤਾਂ ਸਮਾਂ ਬਹੁਤ ਜ਼ਿਆਦਾ, 2.5 ਸਾਲ ਪਏ ਹਲੇ ਤਾਂ।
ਦੇਖੋ ਭਾਈ ਸਾਹਿਬ, ਕਿੱਥੇ ਮੈਨੂੰ ਲਿਆਉਣਾ ਆ, ਕਿੱਥੇ ਨਹੀਂ ਲਿਆਉਣਾ, ਉਹ ਇੱਕ ਡਿਫਰੈਂਟ ਗੱਲ ਹੈ। ਉਹ ਜਿਹਨੇ ਤੈਅ ਕਰਨਾ ਆ, ਉਹ ਤੈਅ ਕਰੇਗਾ। ਮੈਨੂੰ ਤਾਂ ਹਾਲੇ ਕੋਈ ਇਹੋ ਜਿਹੀ ਐਡਵਾਈਜ਼ਰੀ ਨਹੀਂ ਆਈ। ਨੰਬਰ 2, ਜਿੱਥੋਂ ਤੱਕ ਅੰਮ੍ਰਿਤਸਰ ਦਾ ਆ, ਦੇਖੋ, ਅੰਮ੍ਰਿਤਸਰ ਲਈ ਕਈ ਸਾਧਨ ਨੇ, ਪਾਰਟੀ ਦਾ ਵੀ ਸਾਧਨ ਹੈ, ਦੂਜੇ ਵੀ ਆ। ਤੁਹਾਨੂੰ ਪਤਾ ਵਿਕਸਿਤ ਅੰਮ੍ਰਿਤਸਰ ਇਨੀਸ਼ੀਏਟਿਵ ਹੈ, ਵਿਕਸਿਤ ਅੰਮ੍ਰਿਤਸਰ.org ਜਾ ਕੇ ਦੇਖੋ, ਉਹ ਇਨੀਸ਼ੀਏਟਿਵ ਚੱਲੇਗਾ ਤੇ ਉੱਥੇ ਜੋ ਵੀ ਮੈਂ ਹੈਲਪ ਕਰ ਸਕਦਾ ਆ, ਉਹ ਤਿੰਨ ਏਰੀਆਜ਼ 'ਚ ਬਹੁਤ ਕਲੀਅਰ ਨੇ। ਉਹਨਾਂ ਨੇ ਕਿਹਾ ਸਟਾਰਟਅਪ 'ਚ, ਆਪਣਾ ਡਰੱਗ ਫ੍ਰੀ ਤੇ ਕਲੀਨ ਅੰਮ੍ਰਿਤਸਰ। ਤੇ ਤੁਸੀਂ ਅਗਰ ਥੋੜ੍ਹਾ ਜਿਹਾ ਉਹ ਵੈਬਸਾਈਟ ਦੇਖੋਗੇ, ਤੁਸੀਂ ਦੇਖੋਗੇ ਕਿ ਡਰੱਗਸ ਉਹਨਾਂ ਨੇ ਇਨੀਸ਼ੀਏਟਿਵ ਵੀ ਲੈਣਾ ਸ਼ੁਰੂ ਕਰ ਦਿੱਤਾ ਹੈ। ਉਹਨਾਂ ਨੇ ਕਮੇਟੀ ਬਣਾਈ ਆ ਤੇ ਜੋ ਵੀ ਉਹਦੇ 'ਚ ਵੀ ਮੈਨੂੰ ਉਹ ਕਹਿਣਗੇ, ਔਰ ਜ਼ਰੂਰ ਕਹਿਣਗੇ, ਕਿਉਂਕਿ ਉਹ ਮੇਰੇ ਨਾਲ ਬੜੇ ਸਾਲਾਂ ਦੇ ਐਸੋਸੀਏਟਿਡ ਨੇ, ਉਹਨਾਂ ਨੂੰ ਸ਼ੌਕ ਹੈ, ਦਿਲੋਂ ਸ਼ੌਕ ਹੈ, ਕੋਈ ਪ੍ਰੋਫਿਟ ਮੋਟਿਵ ਨਹੀਂ ਹੈ ਉਹਨਾਂ ਦਾ। ਤੇ ਮੈਂ ਵੀ ਉਹਨਾਂ ਨੂੰ ਇਨਕਰੇਜ ਕਰਾਂਗਾ, ਜਿਸ ਤਰ੍ਹਾਂ ਵੀ ਅੰਮ੍ਰਿਤਸਰ ਦਾ ਆਪਾਂ ਭਲਾ ਕਰ ਸਕਦੇ ਹਾਂ, ਔਰ ਕੋਈ ਹੋਰ ਵੀ ਅਗਰ ਮੇਰੀ ਵਾਕਫੀਅਤ ਹੈਗੀ ਆ, ਕਨੈਕਸ਼ਨ ਹੈਗੇ ਆ, ਕੋਈ ਫਾਊਂਡੇਸ਼ਨ ਹੈ, ਜਿਸ ਤਰ੍ਹਾਂ ਕਈ ਸਕੂਲਾਂ 'ਚ ਟੀਚਰਾਂ 'ਚ ਹੈਲਪ ਕਰ ਸਕਦੇ ਨੇ, ਠੀਕ ਹੈ ਨਾ? ਤੇ ਆਪਾਂ ਐਗਰੋ ਦੀ ਗੱਲ ਕਰਦੇ ਹਾਂ ਕਿ ਐਗਰੋ ਇੰਡਸਟਰੀ ਹੋਣਾ ਚਾਹੀਦੀ, ਤੇ ਤੁਹਾਡੇ ਮਾਧਿਅਮ ਥਰੂ ਮੈਂ ਰੈਗੂਲਰਲੀ ਪ੍ਰੈਸ਼ਰ ਪਾਉਂਦਾ ਰਵਾਂਗਾ ਔਰ ਜੋ ਕਰਨਾ, ਜਿੱਥੇ ਮੈਂ ਇੱਕ ਪੁਲ ਦੀ ਤਰ੍ਹਾਂ ਕੰਮ ਕਰ ਸਕਦਾ, ਉਹ ਵੀ ਕਰਾਂਗਾ। ਲੇਕਿਨ ਮੈਂ ਸਿਰਫ ਤਾਂ ਤੁਹਾਨੂੰ ਕੌਸ਼ਨ ਕਿ ਮੈਂ ਐਮਪੀ ਦੇ ਸ਼ੂਜ਼ ਤੇ ਨਹੀਂ ਸਟੈਪ ਕਰ ਰਿਹਾ, ਲੇਕਿਨ ਅੰਮ੍ਰਿਤਸਰ 'ਚ ਚੰਗਾ ਕਰਨ ਲਈ, ਔਰ ਅੰਮ੍ਰਿਤਸਰ ਦੀਆਂ ਪ੍ਰੋਬਲਮ ਤੁਹਾਨੂੰ ਸਾਰਿਆਂ ਨੂੰ ਪਤਾ ਨੇ, ਅੰਮ੍ਰਿਤਸਰ ਦੇ ਭਲੇ ਲਈ ਤੁਹਾਡੇ ਮੇਰੇ ਅੰਮ੍ਰਿਤਸਰੀਆਂ ਦੇ ਸਾਡੇ ਸਾਰਿਆਂ ਦੇ ਦਿਲ ਜੁੜੇ ਨੇ।
ਕਿਸਾਨਾਂ ਨੂੰ ਕਿੰਨਾ ਕੁ ਦੋਸ਼ੀ ਮੰਨਦੇ ਹੋ ਤੁਸੀਂ ਕਿ ਕਿਸਾਨਾਂ ਦਾ ਵੱਡਾ ਯੋਗਦਾਨ ਰਿਹਾ ਤੁਹਾਡੀ ਹਾਰ ਪਿੱਛੇ, ਇੰਨਾ ਕੁ ਸਮਝਦੇ ਹੋ? ਕਿਉਂਕਿ ਘਰ ਦੇ ਬਾਹਰ ਧਰਨਾ ਲੱਗਿਆ, ਹੋਰ ਜਗ੍ਹਾ ਤੇ ਬੀਜੇਪੀ ਦੇ ਵੀ।
ਮੈਂ ਸੁਣਿਆ ਪੰਧੇਰ ਸਾਹਿਬ ਆਏ ਹੋਏ ਸੀ, ਹੈਂ?
ਹਾਂਜੀ, ਉਹ ਖੁਸ਼ੀ ਮਨਾ ਰਹੇ ਨੇ, ਕਹਿੰਦੇ ਆ ਕਿ ਉਹ।
ਚਲੋ ਬੜੀ ਅੱਛੀ ਗੱਲ, ਤੁਸੀਂ ਮੈਨੂੰ ਦੱਸ ਦਿਓ, ਮੈਂ ਵੀ ਲੱਡੂ ਭੇਜ ਦੇਵਾਂਗਾ, ਕਿਉਂਕਿ ਅੱਜ ਕੱਲ੍ਹ ਤਾਂ ਸਿਰਫ ਲੱਡੂ ਖਾਂਦੇ ਨੇ, ਰੋਟੀ ਖਾਣੀ ਤਾਂ ਭੁੱਲ ਗਏ ਨੇ ਸ਼ਾਇਦ।
ਹੂੰ ਹੂੰ ਜੀ ਜੀ,
ਸੋ ਦੇਖੋ, ਇਸ ਤਰ੍ਹਾਂ ਆ,
ਲੱਗਦਾ ਕਿ ਕਿਸਾਨਾਂ ਥੋੜਾ ਪ੍ਰਭਾਵ ਸੀਗਾ।
ਦੇਖੋ, ਇਹ ਤੇ ਐਨਾਲਿਸਿਸ ਕਰਨਾ ਤੇ ਤੁਹਾਡਾ ਰਾਈਟ ਹੈ ਯਾਰ, ਹੈਂ।
ਹੂੰ
ਮੈਂ ਤੇ ਆਪਣੀ ਪੂਰੀ ਕੋਸ਼ਿਸ਼ ਕੀਤੀ ਔਰ ਮੇਰੇ ਵਿਜ਼ਨ ਕਲੀਅਰ ਆ। ਮੈਂ ਹਾਲੇ ਵੀ ਬਾਹਰ ਫਿਰ ਉਹ ਕਿਸਾਨਾਂ ਨੂੰ ਇਹ ਕਹਿਣਾ ਆ, ਦੇਖੋ ਪਹਿਲੀ ਗੱਲ ਹੈ ਉਹ ਕਿਸਾਨਾਂ ਨੂੰ ਰਿਪਰੈਜ਼ੈਂਟ ਨਹੀਂ ਕਰਦੇ ਪਰਸੇ ਕਿ ਸਾਡੇ ਸਾਰੇ ਕਿਸਾਨਾਂ ਦਾ, ਉਹ ਜਥੇਬੰਦੀ ਆ, ਠੀਕ ਹੈ ਨਾ। ਜਿਹੜੇ ਅਸਲੀ ਕਿਸਾਨ ਨੇ ਉਹਨਾਂ ਨੂੰ ਫਿਰ ਮੈਂ ਤੁਹਾਡੇ ਮਾਧਿਅਮ ਥਾਣੀ ਮੈਂ ਤਿੰਨ ਬੜੀਆਂ ਕੰਕਰੀਟ ਪ੍ਰਪੋਜ਼ਲਸ ਕਹੀਆਂ ਨੇ ਤੇ ਹਾਲੇ ਵੀ ਮੈਂ ਉਹਨਾਂ ਨੂੰ ਮੇਨਟੇਨ ਕਰਦਾ ਕਿ ਸਾਨੂੰ ਜਿਹੜਾ ਉਹਨਾਂ ਦੇ ਪ੍ਰੋਡਕਟ ਹੈ ਉਹਦੀ ਵੈਲਿਊ ਐਡੀਸ਼ਨ ਕਰਨੀ ਪੈਣੀ ਹੈ ਅਗਰ ਉਹਨਾਂ ਨੇ ਆਪਣੀਆਂ ਆਮਦਨੀਆਂ ਵਧਾਉਣੀਆਂ। ਦੂਸਰੀ, ਸਬਜ਼ੀਆਂ ਤੇ ਫਲ ਸਾਨੂੰ ਐਕਸਪੋਰਟ ਕਰਨਾ ਚਾਹੀਦਾ ਆ, ਤਾਂ ਸਾਡੇ 15-20 ਗੁਣੇ ਸਾਨੂੰ ਉਹਦੀਆਂ ਇਨਕਮਾਂ ਵਧਣਗੀਆਂ। ਤੇ ਤੀਜਾ ਜਿਹੜਾ ਮੈਂ ਤੁਹਾਨੂੰ ਕਿਹਾ ਸੀਗਾ ਕਿ ਭਾਈ ਸਾਹਿਬ,
ਉਹ ਕੰਪਨੀ ਆ ਰਹੀ ਹੈ ਜੀ, ਉਹ ਜਿਹੜੀ ਤੁਸੀਂ ਕਹੀ ਸੀ ਕਿ ਇਨਵੈਸਟ ਕਰਨ ਵਾਸਤੇ, ਲੁੱਲੂ ਕੰਪਨੀ ਆ ਰਹੀ?
ਉਹ ਤਾਂ ਉਹਨਾਂ ਨੂੰ ਪੁੱਛੋ ਨਾ ਜਿਹੜੇ ਆਪਣੇ ਨੇਤਾ ਜਿਨ੍ਹਾਂ ਨੇ ਜਿਹੜੇ ਮਠਾਈਆਂ ਖਾ ਰਹੇ ਨੇ, ਉਹਨਾਂ ਨੂੰ ਪੁੱਛੋ ਕਿ ਜਦੋਂ ਕਿਸਾਨ ਆਪਣੀ ਪਰਾਲੀ ਜਲਾਉਂਦੇ ਨੇ ਉਦੋਂ ਘੱਟ ਮਠਾਈਆਂ ਖਾਣ ਤੇ ਉਹਨਾਂ ਨੂੰ ਇਹ ਦੱਸ ਦਿਆ ਕਰਨ। ਇਹ ਵੀ ਇਨਫੋਰਮੇਸ਼ਨ ਦੇਣਾ ਉਹਨਾਂ ਦਾ ਫਰਜ਼ ਆ ਨਾ। ਹੁਣ ਉਹ ਸਾਰੀਆਂ ਮਠਾਈਆਂ ਹੀ ਖਾਂਦੇ ਰਹਿਣਗੇ, ਫਿਰ ਦੂਜੇ ਕੰਮ ਨੂੰ ਟਾਈਮ ਨਾ ਮਿਲੂ।
ਸਰ,
ਲੇਕਿਨ ਇੱਕ ਮਿੰਟ,
ਸੰਧੂ ਸਾਹਿਬ,
ਪਿਛਲੇ ਦਿਨੀ
ਵੋਟ ਬੈਂਕ ਤੁਹਾਡਾ ਵਧਿਆ ਜੀ ਬੀਜੇਪੀ ਦਾ ਪੰਜਾਬ ਦੇ ਵਿੱਚ, ਇਹ ਸੀਟ ਨਹੀਂ ਮਿਲੀ ਪਰ ਵੋਟ ਬੈਂਕ ਬਹੁਤ ਵਧਿਆ
ਇੱਕ ਮਿੰਟ, ਇੱਕ ਮਿੰਟ। ਹਾਂਜੀ,
ਪੰਜਾਬ ਦੇ ਵਿੱਚ।
ਪੰਜਾਬ ਦੇ ਵਿੱਚ ਬੀਜੇਪੀ ਦਾ ਵੋਟ ਬੈਂਕ ਬਹੁਤ ਵਧਿਆ ਜੀ।
ਵੋਟ ਬੈਂਕ ਕਹਿੰਦੇ ਇਨਕਰੀਜ਼ ਹੋ ਰਿਹਾ।
ਤੁਹਾਨੂੰ ਪਤਾ ਹੈ ਕਿ ਅੰਮ੍ਰਿਤਸਰ ਦਾ ਉਹ ਤੋਂ ਵੀ ਵਧਿਆ।
ਹਾਂਜੀ।
ਸੋ ਇਸ ਕਰਕੇ ਦੇਖੋ, 2 ਮਹੀਨਿਆਂ 'ਚ ਅਸੀਂ ਕਾਫੀ ਅੱਛਾ ਅਚੀਵ ਕੀਤਾ, ਲੇਕਿਨ ਮੈਂ ਇੱਥੇ ਕਲੀਅਰ ਆ ਕਿ ਮੇਰਾ ਫੋਕਸ ਅੰਮ੍ਰਿਤਸਰ 'ਚ ਹੀ ਹੈ ਤੇ ਮੈਂ ਉਹਦੇ 'ਚ ਫੋਕਸ ਕਰਨਾ। ਜੋ ਮੈਨੂੰ ਹੋਰ ਰਿਸਪੌਂਸਿਬਿਲਿਟੀ ਦਿੱਤੀ ਜਾਏਗੀ, ਇਹਨਾਂ ਨੇ ਪੁੱਛਿਆ ਸੀ, ਅਗਰ ਉਹਦੇ 'ਚ ਮੈਂ ਅੰਮ੍ਰਿਤਸਰ ਦਾ ਭਲਾ ਕੀਤਾ, ਡੈਫੀਨੇਟਲੀ ਕਰਨ ਦੀ ਕੋਸ਼ਿਸ਼ ਕਰਾਂਗਾ।
ਸੰਧੂ ਸਾਹਿਬ, ਗੁਰਜੀਤ ਸਿੰਘ ਔਜਲਾ ਹੁਣੇ ਕਹਿ ਰਹੇ ਅਸੀਂ ਵਿਰੋਧੀ ਧਿਰਾਂ ਨਾਲ ਮਿਲ ਕੇ ਕੰਮ ਕਰਾਂਗੇ ਹੁਣ।
ਸਰ, ਅੱਜ ਪਰਿਆਵਰਨ ਦਿਵਸ ਹੈਗਾ ਜੀ, ਪਲੀਜ਼, ਅੱਜ ਪਰਿਆਵਰਨ ਦਿਵਸ ਹੈ ਜੀ, ਐਨਵਾਇਰਮੈਂਟ ਡੇ ਹੈ।
ਵਾਤਾਵਰਨ ਦਿਵਸ।
ਤੇ ਜਿਹੜਾ ਪੰਜਾਬ ਦੇ ਵਿੱਚ ਜੀ ਟੇਬਲ ਹੈ, ਵਾਟਰ ਟੇਬਲ ਹੈ, ਉਹਦੀ ਲਗਾਤਾਰ ਡੈਪਲੇਸ਼ਨ ਹੋ ਰਹੀ ਹੈ, ਮੋਟਰਾਂ ਲੱਗ ਰਹੀਆਂ ਨੇ ਸਰ, ਬਹੁਤ ਕੁਝ ਹੋ ਰਿਹਾ, you know that. ਉਹਨੂੰ ਸਰ ਰੋਕਣ ਵਾਸਤੇ, ਕਿਉਂਕਿ ਇਹ ਪਿੱਛੇ ਪਰਿਆਵਰਨ ਜਿਹੜੇ ਪ੍ਰੇਮੀ ਨੇ, ਉਹਨਾਂ ਨੇ ਇੱਕ ਗ੍ਰੀਨ ਮੈਨੀਫੈਸਟੋ ਜਾਰੀ ਕੀਤਾ ਸੀਗਾ, ਉਹ ਕਿਸੇ ਵੀ ਐਮਪੀ ਦਾ ਮੁੱਦਾ ਨਹੀਂ ਰਿਹਾ, ਜਦਕਿ ਪੰਜਾਬ ਦੇ ਆਉਣ ਵਾਲੇ ਦਿਨਾਂ ਦੇ ਵਿੱਚ ਉਹ ਬਹੁਤ ਵੱਡਾ ਮੁੱਦਾ ਹੋਏਗਾ। First one, sir, please. Second one is ਪਿੰਡਾਂ ਦੇ ਜਿਹੜੇ ਸਰ ਕੋਰ ਇਸ਼ੂਜ਼ ਨੇ, ਲੋਕਾਂ ਦੇ ਜਿਹੜੇ ਬੇਸਿਕ ਜਿਹੜੇ ਕੋਰ ਇਸ਼ੂਜ਼ ਨੇ, ਉਹ ਨਹੀਂ ਜਿਹੜੇ ਨੇ ਹੱਲ ਹੋ ਰਹੇ। ਲੇਕਿਨ ਜਿਹੜੀ ਤੁਸੀਂ ਗੱਲਾਂ ਕਹਿ ਰਹੇ ਹੋ, ਉਸ ਤੋਂ ਅਗਲੇ ਇਸ਼ੂਜ਼ ਨੇ, ਲੇਕਿਨ ਉਹਨਾਂ ਦੇ ਪਿੰਡਾਂ ਦੇ ਕੋਰ ਇਸ਼ੂਜ਼ ਹੈ, ਮੈਡੀਕਲ ਸਹੂਲਤਾਂ ਨਹੀਂ ਮਿਲ ਰਹੀਆਂ, ਉਹਨਾਂ ਦੇ ਕੂੜੇ ਦਾ ਮਸਲਾ ਹੱਲ ਨਹੀਂ ਹੋ ਰਿਹਾ, ਬੜੇ ਨਿਕਾਸੂ ਨੇ ਜਿਨ੍ਹਾਂ ਦੇ ਵਿੱਚ ਕਿ ਅੱਗੇ ਜਾ ਕੇ ਉਹਨਾਂ ਦੇ ਹੜ੍ਹ ਆ ਜਾਂਦੇ ਨੇ, ਬੜੀ ਪ੍ਰੋਬਲਮਸ ਨੇ ਇਹੋ ਜਿਹੀ। ਉਹ ਕੋਰ ਇਸ਼ੂਜ਼ ਨੂੰ ਤੇ ਪਰਿਆਵਰਨ ਨੂੰ ਲੈ ਕੇ ਸਰ ਦੋਵਾਂ ਨੂੰ ਪਲੀਜ਼ ਤੁਹਾਡਾ ਕਾਲ ਕੀ?
ਸੋ ਪਹਿਲੀ ਗੱਲ ਆ, ਆਪਾਂ ਐਨਵਾਇਰਮੈਂਟ ਦੀ ਗੱਲ ਕਰੀਏ, ਤੁਸੀਂ ਮੇਰਾ ਵਿਜ਼ਨ ਡਾਕੂਮੈਂਟ ਦੇਖਿਓ, ਬੜਾ ਕਲੀਅਰਲੀ ਉਹਦੇ 'ਚ ਐਨਵਾਇਰਮੈਂਟ ਬਾਰੇ ਲਿਖਿਆ। ਤੇ ਜਿਹੜਾ ਮੈਂ ਸਾਡੇ ਤੇ ਇੱਥੋਂ ਮੈਂ ਵਰਡ ਨਹੀਂ ਯੂਜ਼ ਕੀਤਾ ਡਾਈਵਰਸਿਫਿਕੇਸ਼ਨ, ਲੇਕਿਨ ਮੈਂ ਬਾਰ-ਬਾਰ ਆਪਣੇ ਫਰੂਟ ਦੇ ਵੈਜੀਟੇਬਲ ਦੀ ਗੱਲ ਕਰਦਾ, ਤੁਹਾਨੂੰ ਪਤਾ ਆ ਕਿ ਇਹ ਆਟੋਮੈਟਿਕ ਅਸੀਂ ਡਾਈਵਰਸੀਫਿਕੇਸ਼ਨ ਕਰ ਰਹੇ ਹਾਂ, ਇਹ ਵਾਟਰ ਟੇਬਲ ਨੂੰ ਵੀ ਹੈਲਪ ਕਰੇਗਾ। ਤੇ ਮੈਂ ਫੇਰ ਇਨਕਰੇਜ ਕਰਾਂਗਾ ਕਿ ਇਹ ਬੜਾ ਸੀਰੀਅਸ ਮਸਲਾ ਆ ਤੇ ਸਾਨੂੰ ਗ੍ਰੀਨ ਗਰੋਥ ਦਾ ਬਿਲਕੁਲ ਧਿਆਨ ਦੇਣਾ ਪਏਗਾ ਔਰ ਇਹ ਸਾਰਿਆਂ ਦੀ ਰਿਸਪੌਂਸਿਬਿਲਟੀ ਆ। ਆਹ ਜਿਹੜੀ ਜਥੇਬੰਦੀਆਂ ਨੇ, ਇਹਨਾਂ ਦੀ ਵੀ ਰਿਸਪੌਂਸਿਬਿਲਟੀ ਆ ਕਿ ਜਿਹੜਾ ਇਨਵਾਇਰਮੈਂਟਲ ਫੈਕਟਰ ਹੈ, ਜਿਸ ਤਰ੍ਹਾਂ ਵੀਟ ਤੇ ਰਾਈਸ ਨਾਲ ਹਿੱਟ ਹੋ ਰਿਹਾ, ਉਹਦਾ ਅਸੀਂ ਧਿਆਨ ਰੱਖੀਏ। ਦੇਖੋ, Last ਤੁਸੀਂ ਗੱਲ ਕਹੀ ਸੀ ਜਿਹੜੇ
ਠੀਕ ਹੈ ਸਰ, thank you.
ਔਰ ਜਿਹੜੇ ਕੋਰ ਇਸ਼ੂਜ਼ ਹੈ ਪਿੰਡਾਂ ਦੇ ਜੀ ਸਰ।
ਲੋਕਲ ਇਸ਼ੂ ਨੇ। ਭਾਈ ਸਾਹਿਬ, ਮੈਂ ਬਾਰ-ਬਾਰ ਸਭ ਤੋਂ ਪਹਿਲਾਂ ਮੈਂ ਲੋਕਲ ਇਸ਼ੂ ਦੀ ਗੱਲ ਕਰਦਾ ਰਿਹਾ। ਮੈਂ ਕਾਨੂੰਨੀ ਵਿਵਸਥਾ ਦੀ ਗੱਲ ਕੀਤੀ, ਮੈਂ ਇੱਥੇ ਡਰੱਗਸ ਨਸ਼ਿਆਂ ਦੀ ਗੱਲ ਕੀਤੀ, ਮੈਂ ਇੱਥੇ ਸੀਵਰੇਜ ਪਾਣੀ ਦੀ ਗੱਲ ਕੀਤੀ। ਇਹ ਮੁੱਦੇ ਕਾਮਨ ਨੇ ਪਿੰਡਾਂ 'ਚ ਵੀ, ਸ਼ਹਿਰਾਂ 'ਚ ਵੀ। ਤੇ ਮੈਂ ਇਹਨਾਂ ਨੂੰ ਬਾਰ-ਬਾਰ ਨੈਸ਼ਨਲ ਚੈਨਲ 'ਤੇ ਵੀ ਜਦੋਂ ਮੈਂ ਗਿਆ, ਇਹ ਗੱਲ ਕੀਤੀ ਹੈ। ਦੇਖੋ, ਦੂਸਰੀ ਸਕਾਈ ਟ੍ਰੇਨ ਦੀ ਵੀ ਗੱਲ ਕੀਤੀ ਹੈ। ਸਕਾਈ ਟ੍ਰੇਨ ਦਾ ਵੀ ਇਨਵਾਇਰਮੈਂਟਲ ਇੰਪੈਕਟ ਹੈ, ਲੇਕਿਨ ਪਹਿਲਾਂ ਆਪਾਂ ਨੂੰ ਇਹ ਚੀਜ਼ਾਂ ਜਿਹੜੀਆਂ ਕਮ ਸੇ ਕਮ 10 ਸਾਲ ਪਹਿਲਾਂ ਹੋ ਜਾਣੀਆਂ ਚਾਹੀਦੀਆਂ ਨੇ। ਸੋ ਮੈਂ ਹੋਪ ਕਰਾਂਗਾ ਕਿ ਪਿਛਲੇ 10 ਸਾਲ 'ਚ ਤੇ ਜੋ ਵੀ ਕੀਤਾ ਔਜਲਾ ਸਾਹਿਬ ਨੇ, ਅਗਲੇ 5 ਸਾਲ 'ਚ ਆਹ ਇਸ਼ੂਜ਼ ਬੜੇ ਇੰਪੋਰਟੈਂਟ ਨੇ।
ਨਹੀਂ, 5 ਸਾਲ ਔਜਲਾ ਸਾਹਿਬ ਨੂੰ ਹੋਰ ਮਿਲ ਗਏ ਨੇ, ਤੁਹਾਨੂੰ ਲੱਗਦਾ ਵੀ ਹੁਣ ਉਹ ਨਾਲੇ ਦਾ ਮਸਲਾ ਹੱਲ ਹੋ ਜਾਏਗਾ? ਸਭ ਤੋਂ ਪਹਿਲਾਂ ਤੁਸੀਂ ਨਾਲੇ ਦਾ ਮੁੱਦਾ ਚੁੱਕਿਆ ਸੀਗਾ ਕਿ ਉਹ ਨਾਲਾ ਹਾਲੇ ਤੱਕ ਜਿਹੜਾ ਬੰਦ ਨਹੀਂ ਕਰਾ ਸਕੇ, 5 ਸਾਲ ਹੋ ਗਏ। ਕੋਈ ਅਪੀਲ ਕਰਨਾ ਚਾਹੁੰਦੇ ਹੋ ਔਜਲਾ ਸਾਹਿਬ ਨੂੰ ਕਿ ਉਹ ਨਾਲਾ ਘੱਟੋ ਘੱਟ ਬੰਦ ਕਰਾ ਦੇਣ? 5 ਸਾਲ ਹੋਰ ਮਿਲ ਗਏ ਨੇ ਉਹਨਾਂ ਨੂੰ।
ਇਸ ਤਰ੍ਹਾਂ ਆ ਕਿ ਮੈਂ ਔਜਲਾ ਸਾਹਿਬ ਨੂੰ ਓਪਰਚੁਨਿਟੀ ਦੇਵਾਂਗਾ ਆਪਣੀ ਪ੍ਰੈਸ ਕਾਨਫਰੰਸ ਇਹਦੇ ਬਾਰੇ ਬੋਲਣ।
ਜੀ।
ਮੈਂ ਉਹਨਾਂ ਦੇ ਕਿਉਂ ਪ੍ਰੈਸ਼ਰ ਪਾਵਾਂ? ਉਹਨਾਂ ਦੇ ਆਪਣੇ ਆਪ 'ਚ ਪ੍ਰੈਸ਼ਰ ਹੋਣਾ ਚਾਹੀਦਾ। ਆਹ ਤੇ ਏਰੀਆਜ਼ ਜਿਹੜੇ ਨੇ, ਇਹ ਤੇ ਕਾਮਨ ਮੈਨ ਨੂੰ ਇੰਪੈਕਟ ਕਰਦੇ ਨੇ। ਅਗਰ ਉਹਨਾਂ ਨੂੰ ਐਤਕਾਂ ਮੈਂਡੇਟ ਮਿਲੀ ਆ ਤੇ ਉਹਨਾਂ ਦੀ ਰਿਸਪੌਂਸਿਬਿਲਟੀ ਆ ਕਿ ਆਹ ਸਾਰੀਆਂ ਚੀਜ਼ਾਂ ਕਰਨ, ਤੇ ਆਪਾਂ ਜ਼ਰੂਰ ਇਹ ਚੁੱਕਦੇ ਰਵਾਂਗੇ ਔਰ ਜਿੱਥੇ ਵੀ ਹੈਲਪ ਕਰ ਸਕਦੇ ਹਾਂ, ਜ਼ਰੂਰ ਕਰਾਂਗੇ।
ਵਿਕਾਸ ਕਰ।
Subscribe to One India channel and never miss an update.